ਇੱਧਰ ਜਦ ਇਸ ਤਰ੍ਹਾਂ ਕੰਧਾਰ ਸ਼ਹਿਰ ਦੇ ਕਾਫ਼ੀ ਲੋਕ ਮਹਾਰਾਜ ਦੇ ਧੂਣੇ 'ਤੇ ਬੈਠੇ ਸੀ, ਸ਼ਾਹ ਵਲੀ ਵੀ ਉੱਥੇ ਆ ਪਹੁੰਚਿਆ। ਇਸ ਤਰ੍ਹਾਂ ਹਿੰਦੂ ਮੁਸਲਮਾਨਾਂ ਨੂੰ ਹਿੰਦੂ ਫ਼ਕੀਰ ਦੇ ਆਸ-ਪਾਸ ਬੈਠਿਆਂ ਵੇਖ ਕੇ ਈਰਖਾ ਨਾਲ ਸੜ ਬਲ ਕੇ ਕੋਲਾ ਹੋ ਗਿਆ ਤੇ ਮਨ ਵਿੱਚ ਈਰਖਾ ਧਾਰ ਕੇ ਉਹ ਵੀ ਮਹਾਰਾਜ ਦਾ ਅੰਤਰਾ ਲੈਣ ਲਈ ਉਹਨਾਂ ਨਾਲ ਚਰਚਾ ਕਰਨ ਦੀ ਵਿਚਾਰ ਲੈ ਕੇ ਬੈਠ ਗਿਆ। ਕੁਝ ਸਮੇਂ ਪਿੱਛੋਂ ਹਿੰਦੂ ਧਰਮ ਦੇ ਰਾਖੇ, ਦੁਖੀਆਂ ਦੇ ਦਰਦੀ, ਨਿਤਾਣਿਆਂ ਦੇ ਤਾਣ, ਜਾਣੀ ਜਾਨ ਬਾਬਾ ਜੀ ਨੇ ਨੇਤਰ ਖੋਲ੍ਹੇ। ਅੱਖੀਆਂ 'ਚੋਂ ਨਾਮ ਖੁਮਾਰੀਆਂ ਡੁੱਲ੍ਹ-ਡੁੱਲ੍ਹ ਕੇ ਦਰਸ਼ਨਾਂ ਨੂੰ ਤਰਸਦੇ ਲੋਕਾਂ ਨੂੰ ਠਾਰਨ ਲੱਗੀਆਂ। ਜਿਉਂ ਹੀ ਮਹਾਰਾਜ ਨੇ ਨਜ਼ਰ ਚਾਰ ਚੁਫੇਰੇ ਦੌੜਾਈ ਤਾਂ ਆਸ-ਪਾਸ ਬੈਠੇ ਲੋਕਾਂ ਨੇ ਸਿਰ ਸਿਜਦੇ ਵਿੱਚ ਝੁਕਾ ਦਿੱਤੇ। ਜਦ ਸ਼ਾਹ ਵਲੀ ਵੱਲ ਬਾਬਾ ਜੀ ਨੇ ਨਜ਼ਰ ਕੀਤੀ ਤਾਂ ਉਹ ਨੂਰੀ ਨੈਣਾਂ ਦੀ ਤਾਬ ਨਾ ਝੱਲ ਸਕਿਆ ਤੇ ਸਲਾਮ ਕਰਕੇ ਕਹਿਣ ਲੱਗਾ ਕਿ ਤੁਸੀਂ ਹਿੰਦੂ ਫ਼ਕੀਰ ਹੋ ਕੇ ਕਿਉਂ ਤੁਰਕਾਂ ਦੀ ਧਰਤੀ 'ਤੇ ਆਏ ਹੋ? ਜੇ ਆਏ ਹੋ ਤਾਂ ਸੰਭਲ ਕੇ ਪੈਰ ਟਿਕਾਓ। ਸ਼ਾਹ ਵਲੀ ਦੇ ਹੰਕਾਰ ਭਰੇ ਅੱਖਰ ਸੁਣ ਕੇ ਗੁਰੂ ਨਾਨਕ ਦੇ ਲਾਡਲੇ, ਸੁਲੱਖਣੀ ਜੀ ਦੇ ਸੁਲੱਖਣੇ ਲਾਲ, ਭੱਠ ਵਾਂਗ ਹਉਮੈ 'ਚ ਤਪ ਰਹੇ ਜਗਤ ਨੂੰ ਤ੍ਰਿਪਤ ਕਰਨ ਵਾਲੇ ਤ੍ਰਿਪਤਾ ਜੀ ਦੇ ਪੋਤਰੇ ਮੁਸਕਰਾਏ। ਦੋਵੇਂ ਅੰਮ੍ਰਿਤੀ ਬੁੱਲ੍ਹੀਆਂ ਖੁੱਲ੍ਹੀਆਂ। ਮਿੱਠੇ-ਮਿੱਠੇ ਅੰਮ੍ਰਿਤਮਈ ਏਦਾਂ ਮੁਖ 'ਚੋਂ ਬਚਨ ਬੋਲੇ, ਹੇ ਵਲੀ ਸ਼ਾਹ, ਮੈਂ ਸਰਬ ਸਾਂਝੇ ਗੁਰੂ ਨਾਨਕ ਦਾ ਲਾਡਲਾ ਹਾਂ। ਮੇਰੀਆਂ ਨਜ਼ਰਾਂ ਵਿੱਚ ਹਰ ਇਨਸਾਨ, ਚਾਹੇ ਉਹ ਹਿੰਦੂ ਹੈ, ਮੁਸਲਮਾਨ ਹੈ, ਊਚ ਹੈ, ਨੀਚ ਹੈ, ਸਭ ਇੱਕ ਸਮਾਨ ਹਨ। ਮੈਂ ਹਰ ਮੰਦਰ ਵਿੱਚ, ਠਾਰਕ ਦਵਾਰੇ ਵਿੱਚ ਅੱਲ੍ਹਾ ਦਾ ਜਲਵਾ ਵੇਖਦਾ ਹਾਂ ਤੇ ਹਰ ਮਸਜਿਦ ਵਿੱਚ ਰਾਮ, ਕ੍ਰਿਸ਼ਨ, ਈਸ਼ਵਰ, ਵਿਸ਼ਨੂੰ ਦੇ ਦਰਸ਼ਨ ਕਰਦਾ ਹਾਂ, ਜਿਨ੍ਹਾਂ ਨੂੰ ਹਿੰਦੂ ਹੋਰ ਤੇ ਮੁਸਲਮਾਨ ਹੋਰ ਤੇ ਨੀਵੇਂ ਉੱਚੇ ਇੱਕ ਸਮਾਨ ਨਹੀਂ ਦਿਸਦੇ। ਉਹ ਮਹਾਨ ਵਿਦਵਾਨ ਹਾਜੀ ਹੁੰਦੇ ਹੋਏ ਵੀ ਮੂਰਖਾਂ ਦੀ ਨਿਆਈਂ ਹਨ। ਜਦ ਇਸ ਤਰ੍ਹਾਂ ਦੇ ਜੁਰਤ ਭਰੇ ਅੱਖਰ ਬਾਬਾ ਜੀ ਦੇ ਮੁਖਾਰਬਿੰਦ 'ਚੋਂ ਸੁਣੇ ਤਾਂ ਸ਼ਾਹ ਵਲੀ ਦੇ ਦਿਮਾਗ ਦਾ ਚੜ੍ਹਿਆ ਫਤੂਰ ਉਤਰਨ ਲੱਗਾ। ਬਾਬਾ ਜੀ ਦੇ ਦਰਸ਼ਨ ਕਰਕੇ ਦਿਲ ਹੌਲਾ ਹੋ ਗਿਆ। ਆਤਮਾ ਤੋਂ ਕੁਝ ਹਉਮੈ ਦੀ ਮੈਲ ਲੱਥਦੀ ਮਹਿਸੂਸ ਹੋਈ। ਜ਼ਮੀਰ ਦੇ ਵਿੱਚੋਂ ਅਪਵਿੱਤਰਤਾ ਦਾ ਨਾਸ਼ ਹੋਣ ਲੱਗਾ। ਅੱਖਾਂ ਸ਼ਰਮ ਦੇ ਮਾਰੇ ਨੀਵੀਆਂ ਹੋ ਗਈਆਂ। ਸਿਰ ਦਾਤਾਰ ਦੇ ਚਰਨਾਂ 'ਤੇ ਸਿਜਦੇ ਵਿੱਚ ਝੁਕ ਗਿਆ। ਹੱਥ ਜੋੜ ਕੇ ਬੜੀ ਨਿਮਰਤਾ ਨਾਲ ਕਹਿਣ ਲੱਗਾ, ਮੇਰੇ ਅੱਲ੍ਹਾ ਪਾਕ ਦੇ ਨੂਰ, ਕਰੋ ਇਸ ਖਾਦਮ 'ਤੇ ਕਰਮ, ਬਖਸ਼ੋ ਇਸ ਦਾ ਗੁਨਾਹ। ਹਜ਼ਰਤ ਆਦਮ ਦੇ ਮੁਜੱਸਮਾ, ਹੇ ਸਾਈਂ ਫ਼ਕੀਰ, ਮੇਰੀ ਖਤਾ, ਮੇਰਾ ਕਸੂਰ, ਮੇਰੇ ਗੁਨਾਹ ਮਾਫ਼ ਕਰੋ। ਮੈਂ ਆਪ ਦਾ ਮੁਜਰਮ ਹਾਂ। ਕਰੋ ਇਨਾਇਤ ਐਸੀ ਨਜ਼ਰ, ਜਿਸ ਦੇ ਨਾਲ ਕਿ ਮੈਂ ਹਰ ਇਨਸਾਨ ਵਿੱਚ ਅੱਲ੍ਹਾ ਪਾਕ ਦਾ ਨੂਰ ਵੇਖਾਂ, ਨੀਵੇਂ ਉੱਚੇ ਵਿੱਚ ਫ਼ਰਕ ਨਾ ਸਮਝਾਂ। ਮੇਰੇ ਰਸੂਲ, ਮੇਰੇ ਨਬੀ, ਇਸ ਦੋਸ਼ੀ ਦੇ ਦੋਸ਼ਾਂ ਨੂੰ ਨਜ਼ਰਅੰਦਾਜ਼ ਕਰ ਦਿਓ ਤੇ ਸਭ ਗੁਨਾਹ ਬਖਸ਼ ਦਿਓ।
ਬਾਬਾ ਜੀ ਨੇ ਜਦ ਸ਼ਾਹ ਵਲੀ ਦੀ ਇਹ ਦਸ਼ਾ ਵੇਖੀ ਤਾਂ ਉਸ ਨੂੰ ਅਸ਼ੀਰਵਾਦ ਦਿੱਤਾ ਤੇ ਕਿਹਾ ਕਿ ਤੂੰ ਈਰਖਾ ਦਿਲੋਂ ਕੱਢ ਕੇ ਉਹ ਮਨ ਬਣਾ ਤੇ ਉਹ ਵੇਖਣ ਵਾਲੀ ਅੱਖ ਬਣਾ, ਜਿਸ ਵਿੱਚ ਤੈਨੂੰ ਇੱਕੋ ਦਾ ਨੂਰ ਨਜ਼ਰ ਆਵੇ, ਤਾਂ ਫਿਰ ਦਸਾਂ ਦੁਆਰਿਆਂ ਰਾਹੀਂ ਤੂੰ ਸਭ ਕੁਝ ਵੇਖ ਸਕਦਾ ਹੈ। ਤਦ ਸ਼ਾਹ ਵਲੀ ਨੇ ਮਹਾਰਾਜ ਅੱਗੇ ਬੇਨਤੀ ਕੀਤੀ ਕਿ ਜਿੱਧਰ ਆਪ ਦੀ ਨਜ਼ਰ ਸਵੱਲੀ ਹੋ ਜਾਵੇ, ਉਹ ਬਸ਼ਰ ਤਰ ਜਾਂਦਾ ਹੈ, ਉਸ ਦੇ ਸਭ ਗੁਨਾਹ ਬਖਸ਼ੇ ਜਾਂਦੇ ਹਨ। ਤੁਹਾਡੀ ਮਿਹਰ ਨਾਲ ਸੁੱਕੇ ਖੇਤ ਹਰੇ ਹੋ ਜਾਂਦੇ ਹਨ। ਤੁਹਾਡੇ ਨਾਂ ਦਾ ਆਸਰਾ ਲੈ ਕੇ ਪਿੰਗਲਾ ਪਰਬਤ 'ਤੇ ਚੜ੍ਹ ਜਾਂਦਾ ਹੈ, ਸੋ ਮਿਹਰ ਕਰੋ। ਜਦ ਸ਼ਾਹ ਵਲੀ ਦੇ ਮਨ ਦੀ ਇਸ ਤਰ੍ਹਾਂ ਸ਼ਰਧਾ ਵੇਖੀ ਤਦ ਬਾਬਾ ਜੀ ਨੇ ਅਸ਼ੀਰਵਾਦ ਦਿੱਤਾ। ਉੱਥੋਂ ਦੇ ਬੈਠੇ ਲੋਕਾਂ ਨੂੰ ਮਹਾਨ ਉਪਦੇਸ਼ ਦਿੱਤਾ। ਕੰਧਾਰ ਵਾਸੀ ਦਰਸ਼ਨ ਕਰਕੇ ਤੇ ਮਹਾਰਾਜ ਦਾ ਸਮਦ੍ਰਿਸ਼ਟੀ ਉਪਦੇਸ਼ ਸੁਣ ਕੇ, ਚਰਨਾਂ 'ਤੇ ਨਮਸਕਾਰ ਕਰਕੇ, ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਆਪੋ ਆਪਣੇ ਘਰੀਂ ਚਲੇ ਗਏ। ਫਿਰ ਸ਼ਾਹ ਵਲੀ ਵੀ ਆਪਣੇ ਕੀਤੇ ਕਰਮਾਂ 'ਤੇ ਪਸ਼ਚਾਤਾਪ ਕਰਨ ਲੱਗਾ। ਮਹਾਰਾਜ ਨੇ ਉਸ ਨੂੰ ਇਲਾਹੀ ਉਪਦੇਸ਼ ਦਿੱਤਾ ਤੇ ਉਹ ਵੀ ਸਲਾਮ ਕਰਕੇ ਚਲਾ ਗਿਆ। ਉਸ ਦਿਨ ਤੋਂ ਬਾਅਦ ਅਫਗਾਨਿਸਤਾਨ 'ਚ ਜਿੱਥੋਂ ਤੱਕ ਕਾਮਰਾਜ ਦਾ ਰਾਜ ਸੀ, ਹਿੰਦੂ ਧਰਮ ਤੋਂ ਪਾਬੰਦੀਆਂ ਚੁੱਕ ਲਈਆਂ ਗਈਆਂ। ਸੰਘ ਕੜਿਆਲ, ਪੂਜਾ ਪਾਠ ਸਭ ਖੁੱਲ੍ਹਮ ਖੁੱਲ੍ਹਾ ਹੋਣ ਲੱਗਾ ਤੇ ਸਭ ਹਿੰਦੂ ਬਾਬਾ ਜੀ ਦਾ ਧੰਨਵਾਦ ਕਰਨ ਲੱਗੇ। ਹਰ ਹਿਰਦਾ ਰਾਤ ਦਿਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜਪਣ ਲੱਗਾ ਤੇ ਕਈ ਮੁਸਲਮਾਨ ਘਰਾਣੇ ਵੀ ਬਾਬਾ ਜੀ ਦੇ ਸ਼ਰਧਾਲੂ ਬਣ ਗਏ। ਜਿੱਥੇ ਬਾਬਾ ਜੀ ਨੇ ਬੈਠ ਕੇ ਸ਼ਾਹ ਵਲੀ ਨੂੰ ਉਪਦੇਸ਼ ਦਿੱਤਾ ਸੀ, ਉਹ ਥਾਂ ਅੱਜ ਕੱਲ੍ਹ ਧਰਮਸ਼ਾਲਾ ਬਾਬਾ ਸ਼੍ਰੀ ਚੰਦ ਕਰਕੇ ਪ੍ਰਸਿੱਧ ਹੈ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।